ਜਪੋ ਜੀ ਸਤਨਾਮ ਸਤਨਾਮ। ਹਰ ਸੋ ਹੀਰਾ ਛੱਡ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਬਾਖੈ ਰਵਿਦਾਸ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ, ਜੋ ਸਾਨੂੰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਰਾਹੀਂ ਸਾਡਾ ਮਾਰਗ ਦਰਸ਼ਕ ਕਰਕੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਪਰਮਾਤਮਾ ਦੇ ਨਾਮ ਦੀ ਸੱਚੀ ਭਗਤੀ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੋਂ ਛੇ ਸੌ ਸਾਲ ਪਹਿਲਾਂ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਨੀ, ਆਪਣੇ ਸਮਾਜ ਨੂੰ ਜਾਗਰੂਕ ਕਰਨ ਦੀ ਗੱਲ ਆਖੀ, ਉਸ ਸਮੇਂ ਦੇ ਜਿਹੜੇ ਮਨੁਵਾਦੀ ਲੋਕ ਸੀ, ਈਰਖਾਵਾਦੀ ਲੋਕ ਸੀ, ਉਹਨਾਂ ਨੇ ਬਹੁਤ ਵਿਰੋਧ ਕੀਤਾ ਔਰ ਭਗਤੀ ਦੇ ਨਾਮ ਤੇ ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਪਾਇਆ ਹੋਇਆ ਸੀ ਕਿ ਭਗਤੀ ਕਰਨ ਦਾ ਕੇਵਲ ਔਰ ਕੇਵਲ ਸਾਨੂੰ ਹੀ ਅਧਿਕਾਰ ਹੈ, ਹੋਰ ਕਿਸੇ ਨੂੰ ਨਹੀਂ। ਬਾਰ-ਬਾਰ ਰਾਜੇ ਦੇ ਕੋਲ ਜਾ ਕੇ ਸ਼ਿਕਾਇਤਾਂ ਲਾਉਣੀਆਂ ਕਿ ਇੱਕ ਚਮਾਰ ਹੋ ਕੇ ਪਰਮਾਤਮਾ ਦਾ ਨਾਮ ਜਪਣਾ ਇਹ ਇਸ ਦਾ ਅਧਿਕਾਰ ਨਹੀਂ ਹੈ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਬਾਣੀ ਦੇ ਮਾਧਿਅਮ ਰਾਹੀਂ ਇੱਕ ਵਾਰ ਨਹੀਂ ਅਨੇਕਾਂ ਵਾਰ ਉਹਨਾਂ ਈਰਖਾਵਾਦੀ ਲੋਕਾਂ ਦਾ ਜੋ ਹੰਕਾਰ ਸੀ ਉਹ ਤੋੜਿਆ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਸੋਂ ਪੁੱਛਿਆ ਗਿਆ ਕਿ ਭਗਤੀ ਹੁੰਦੀ ਕੀ ਹੈ?
ਭਗਤੀ ਦਾ ਮਤਲਬ ਕੀ ਹੁੰਦਾ ਹੈ? ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਭਗਤੀ ਐਸੀ ਸੁਨੋ ਰੇ ਭਾਈ, ਆਈ ਭਗਤੋ ਗਈ ਬੜਾਈ ਟੇਕ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਭਗਤੀ ਕਰਨ ਦਾ, ਪਰਮਾਤਮਾ ਦੇ ਨਾਮ ਦਾ ਜਪਣ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਭਗਤੀ ਕੋਈ ਅੱਖਾਂ ਮੀਟ ਕੇ ਬੈਠ ਕੇ ਆਪਣੇ ਆਪ ਨੂੰ ਸਮਾਧੀ ਵਿੱਚ ਲਿਜਾਣ ਦੀ ਗੱਲ ਨਹੀਂ। ਸਮਾਧੀ ਵਿੱਚ ਲਿਜਾ ਕੇ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਨਹੀਂ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਬਾਰੇ ਜਾਣਨਾ ਭਗਤੀ ਹੈ। ਪਰਮਾਤਮਾ ਕੀ ਹੈ, ਉਹ ਭਗਤੀ ਹੈ। ਪਰਮਾਤਮਾ ਦੇ ਨਾਮ ਸਿਮਰਨ ਨੂੰ ਜਾਣਨਾ ਇਹ ਭਗਤੀ ਹੈ। ਕੋਈ ਅੱਖਾਂ ਮੀਟ ਕੇ ਬੈਠ ਗਏ, ਇਹ ਭਗਤੀ ਨਹੀਂ ਹੈ। ਭਗਤੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਪਰਮਾਤਮਾ ਦੀ ਭਗਤੀ ਉਸ ਸਮੇਂ ਜੀਵਨ ਵਿੱਚ ਆਉਂਦੀ ਹੈ ਜਦੋਂ ਜੀਵ ਦੇ ਮਨ ਵਿੱਚੋਂ ਲੋਕ ਵਡਿਆਈ ਤੇ ਝੂਠੇ ਹੰਕਾਰ ਦਾ ਨਾਸ਼ ਹੋ ਜਾਂਦਾ ਹੈ। ਕਿ ਜਦੋਂ ਮਨ ਦੇ ਵਿੱਚੋਂ ਹੰਕਾਰ ਖਤਮ ਹੋ ਜਾਵੇ, ਮਨ ਦੇ ਵਿੱਚੋਂ ਲਾਲਚ ਖਤਮ ਹੋ ਜਾਵੇ ਕਿ ਮੇਰਾ ਮਾਣ ਵਡਿਆਈ ਹੋਣੀ ਹੈ, ਮੈਂ ਭਗਤੀ ਕਰਾਂਗਾ ਫਿਰ ਹੀ ਭਗਤੀ ਆਵੇਗੀ। ਸਤਿਗੁਰੂ ਜੀ ਕਹਿੰਦੇ ਨਹੀਂ, ਜਦੋਂ ਜੀਵ ਦੇ ਮਨ ਦੇ ਅੰਦਰੋਂ ਲਾਲਚ ਖਤਮ ਹੋ ਗਿਆ, ਝੂਠਾ ਹੰਕਾਰ ਖਤਮ ਹੋ ਗਿਆ, ਉਸ ਵੇਲੇ ਜੀਵ ਨੂੰ ਭਗਤੀ ਆਉਂਦੀ, ਕਰਨੀ ਆਉਣੀ ਚਾਹੀਦੀ ਹੈ ਕਿ ਭਗਤੀ ਕਰਨੀ ਕਿਵੇਂ ਹੈ। ਭਗਤੀ ਐਸੀ ਸੁਨੋ ਰੇ ਭਾਈ, ਆਈ ਭਗਤੋ ਗਈ ਬੜਾਈ ਟੇਕ। ਕਿ ਭਾਈ ਸੁਣੋ, ਪਰਮਾਤਮਾ ਦੀ ਭਗਤੀ ਐਸੀ ਪਵਿੱਤਰ ਭਗਤੀ ਹੈ ਜਿਸ ਦੇ ਆਉਣ ਨਾਲ ਜੀਵ ਦੇ ਮਨ ਵਿੱਚੋਂ ਹੰਕਾਰ ਦਾ ਨਾਸ਼ ਖਤਮ ਹੋ ਜਾਂਦਾ ਹੈ। ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਜਦੋਂ ਜੀਵ ਦੇ ਅੰਦਰ ਮੈਂ ਮੇਰੀ ਹੁੰਦੀ ਹੈ, ਉਸ ਵੇਲੇ ਪਰਮਾਤਮਾ ਦਾ ਨਾਮ ਨਹੀਂ ਹੁੰਦਾ, ਪਰਮਾਤਮਾ ਨਹੀਂ ਹੁੰਦਾ। ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਹੇ ਪਰਮਾਤਮਾ, ਹੁਣ ਤੂੰ ਹੀ ਤੂੰ ਹੈ, ਮੈਂ ਨਹੀਂ ਹਾਂ। ਕਹਾਂ ਪਿਓ ਨਾਚੇ ਔਰ ਗਾਏ, ਕਹਾਂ ਪਿਓ ਤਪ ਕੀਨੇ, ਕਹਾਂ ਪਿਓ ਜੋ ਚਰਨ ਪਖਾਰੈ, ਜੋ ਲਉ ਤਤ ਨਹੀਂ ਚੀਨੇ।
ਬਾਹਰੀ ਅਡੰਬਰ ਕਰਨ ਦੇ ਨਾਲ ਕੁਝ ਹਾਸਲ ਹੋਣ ਵਾਲਾ ਨਹੀਂ ਹੈ। ਕਿ ਜੀਵ ਆਪਣੀ ਮਰਜ਼ੀ ਦੇ ਨਾਲ ਆਖੇ ਕਿ ਮੈਂ ਭਗਤੀ ਕਰ ਲਵਾਂ, ਗੁਰੂ ਦੇ ਗਿਆਨ ਤੋਂ ਬਗੈਰ ਭਗਤੀ ਨਹੀਂ ਆਉਂਦੀ। ਜਿਵੇਂ ਆਪਾਂ ਬੱਚੇ ਨੂੰ ਸਕੂਲ ਦੇ ਵਿੱਚ ਲਗਾ ਦਈਏ ਤੇ ਬੱਚੇ ਨੂੰ ਆਖੀਏ ਕਿ ਭਾਈ ਤੈਨੂੰ ਕਲਾਸ ਦੇ ਵਿੱਚ ਦਾਖਲ ਤਾਂ ਕਰਵਾ ਦਿੱਤਾ ਹੈ, ਪਰ ਹੁਣ ਤੂੰ ਸਕੂਲ ਦੇ ਵਿੱਚ ਨਹੀਂ ਜਾਣਾ, ਤਾਂ ਫਿਰ ਵੀ ਪੜ੍ਹਾਈ ਨਹੀਂ ਆਉਂਦੀ, ਗਿਆਨ ਨਹੀਂ ਆਉਂਦਾ। ਗੁਰੂ ਦੀ ਕਲਾਸ ਦੇ ਵਿੱਚ ਜਾ ਕੇ ਬਹਿਣਾ ਪੈਣਾ ਹੈ, ਫਿਰ ਹੀ ਗਿਆਨ ਪ੍ਰਾਪਤ ਹੁੰਦਾ ਹੈ। ਔਰ ਇਸ ਦੇ ਉਲਟ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਦਾਖਲ ਨਾ ਕਰਵਾਈਏ ਔਰ ਬੱਚੇ ਨੂੰ ਹਰ ਰੋਜ਼ ਸਕੂਲ ਭੇਜ ਦਈਏ, ਤਾਂ ਵੀ ਸਤਿਗੁਰ ਜੀ ਕਹਿੰਦੇ ਫਿਰ ਵੀ ਉਸ ਦਾ ਕੋਈ ਫਾਇਦਾ ਨਹੀਂ। ਕਿਉਂਕਿ ਤਰੀਕੇਵਾਰ ਬਾਬਾ ਵਿਧੀਵਤ ਸਿਮਰਨ ਕੀਜੈ, ਸੋਹੰਗ ਨਾਮ ਅਮੀਰਸ ਪੀਜੈ। ਕਿ ਉਸ ਪਰਮਾਤਮਾ ਦਾ ਅੰਮ੍ਰਿਤ ਰਸ ਜੇ ਪੀਣਾ ਹੈ, ਉਹ ਵਿਧੀ ਦੇ ਅਨੁਸਾਰ ਹੈ। ਜੇ ਬੱਚਾ ਸਕੂਲ ਭੇਜਦੇ ਹਾਂ, ਜੇ ਉਸ ਦਾ ਦਾਖਲਾ ਹੀ ਨਹੀਂ ਸਕੂਲ ਦੇ ਵਿੱਚ ਕਰਵਾਇਆ, ਤਾਂ ਫਿਰ ਵੀ ਉਸ ਦਾ ਕੋਈ ਫਾਇਦਾ ਨਹੀਂ ਹੈ। ਇਹ ਉਸ ਤਰ੍ਹਾਂ ਹੈ ਗੁਰੂ ਪਿਆਰੀ ਸਾਧ ਸੰਗਤ, ਜਿਵੇਂ ਕੁਆਰੀ ਲੜਕੀ ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਪਰ ਉਸ ਦਾ ਕੋਈ ਫਾਇਦਾ ਨਹੀਂ ਹੈ। ਉਹ ਉਦੋਂ ਹੀ ਸੁਹਾਗਣ ਕਹਾਉਂਦੀ ਹੈ ਜਦੋਂ ਉਸ ਦਾ ਪਤੀ ਉਸ ਦੇ ਨਾਲ ਰਹਿੰਦਾ ਜਾਂ ਉਹ ਆਪਣੇ ਪਤੀ ਦੇ ਨਾਲ ਵਿਆਹੀ ਜਾਂਦੀ ਹੈ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ, ਕੁਆਰੀ ਲੜਕੀ ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰ ਲਵੇ, ਉਸ ਦਾ ਕੋਈ ਫਾਇਦਾ ਨਹੀਂ। ਫਾਇਦਾ ਉਦੋਂ ਹੀ ਹੁੰਦਾ ਹੈ ਜਦੋਂ ਪਰਮਾਤਮਾ ਦੇ ਗੁਰੂ ਦਾ ਗਿਆਨ ਸਾਨੂੰ ਨਾਮ ਦਾਨ ਪ੍ਰਾਪਤ ਹੋਇਆ, ਉਹ ਗੁਰੂ ਤੋਂ ਹੀ ਪ੍ਰਾਪਤ ਹੋਣਾ ਹੈ। ਸਤਿਗੁਰੂ ਜੀ ਕਹਿੰਦੇ, ਕਹਾਂ ਪਿਓ ਨਾਚੇ ਔਰ ਗਾਏ, ਕਹਾਂ ਪਿਓ ਤਪ ਕੀਨੇ, ਕਹਾਂ ਪਿਓ ਜੋ ਚਰਨ ਪਖਾਰੈ, ਜੋ ਲਉ ਤਤ ਨਹੀਂ ਚੀਨੈ। ਕਿ ਬਾਹਰੀ ਅਡੰਬਰ ਕਰਨ ਨਾਲ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈ। ਕਿ ਅਸੀਂ ਆਪਾਂ ਜਿੰਨੀ ਮਰਜ਼ੀ ਆਪਣੇ ਆਪ ਭਗਤੀ ਕਰ ਲਈਏ, ਨਾਮ ਸਿਮਰਨ ਕਮਾਈ ਕਰ ਲਈਏ। ਸਤਿਗੁਰ ਜੀ ਕਹਿੰਦੇ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਭਾਉ ਭਾਉ ਨ ਦਰਸੇ, ਲੋਹਾ ਕੰਚਨ ਹਿਰਨੋਇ ਕੈਸੇ, ਜੋ ਪਾਰਸ ਨਾ ਪਰਸੇ। ਕਿ ਭਾਈ ਜਿੰਨਾ ਚਿਕਰ ਲੋਹਾ ਪਾਰਸ ਦੇ ਨਾਲ ਛੂੰਹਦਾ ਨਹੀਂ ਹੈ, ਓਨਾ ਚਿਕਰ ਸ਼ੁੱਧ ਸੋਨਾ ਨਹੀਂ ਬਣਦਾ। ਜਿੰਨਾ ਚਿਕਰ ਸ਼ਿਸ਼ ਗੁਰੂ ਦੇ ਚਰਨਾਂ ਨਾਲ ਜੁੜਦਾ ਨਹੀਂ, ਉਸ ਨੂੰ ਗਿਆਨ ਪ੍ਰਾਪਤ ਨਹੀਂ ਹੁੰਦਾ। ਜਿੰਨਾ ਮਰਜ਼ੀ ਆਪਣੇ ਆਪ ਪੜ੍ਹੀ ਜਾਈਏ, ਜਿੰਨਾ ਮਰਜ਼ੀ ਵਿਚਾਰਾਂ ਕਰੀ ਜਾਈਏ, ਉਸ ਦਾ ਕੋਈ ਲਾਭ ਨਹੀਂ ਹੈ। ਲਾਭ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਦੇ ਹਾਂ। ਕੀ ਹੋਇਆ ਭਾਵੇਂ ਜੀਵ ਨੱਚੇ, ਭਾਵੇਂ ਗਾਵੇ ਔਰ ਤਪ ਕਰੇ, ਭਾਵੇਂ ਦੇਵੀ ਦੇਵਤਿਆਂ ਦੇ ਚਰਨ ਧੋਵੇ, ਇਹ ਕੁਝ ਕੀਤੇ ਦਾ ਕੋਈ ਫਾਇਦਾ ਨਹੀਂ ਜਦ ਤੱਕ ਇਹ ਜੀਵ ਪਰਮਾਤਮਾ ਦੇ ਪਰਮ ਤੱਤ ਨੂੰ ਨਹੀਂ ਜਾਣ ਲੈਂਦਾ। ਭਾਵ ਸਤਿਗੁਰ ਜੀ ਰਾਜੇ ਨੂੰ ਆਖ ਰਹੇ ਆ ਕਿ ਹੇ ਰਾਜਨ, ਜਿੰਨਾ ਚਿਰ ਜੀਵ ਉਸ ਪਰਮਾਤਮਾ ਬਾਰੇ ਜਾਣ ਨਹੀਂ ਲੈਂਦਾ, ਪਰਮ ਤੱਤ ਨੂੰ ਜਾਣ ਨਹੀਂ ਲੈਂਦਾ, ਆਪਣੀ ਮਰਜ਼ੀ ਨਾਲ ਜਿੰਨੇ ਮਰਜ਼ੀ ਦੇਵੀ ਦੇਵਤਿਆਂ ਦੇ ਚਰਨ ਧੋ ਲਵੇ, ਉਸ ਦਾ ਕੋਈ ਲਾਭ ਨਹੀਂ ਹੈ। ਲਾਭ ਉਦੋਂ ਹੀ ਹੋਣਾ ਹੈ ਜਦੋਂ ਅਸੀਂ ਪਰਮਾਤਮਾ ਦੇ ਬਾਰੇ ਜਾਣ ਲਵਾਂਗੇ ਕੀ ਪਰਮਾਤਮਾ ਨੇ ਸਾਡੇ ਵਾਸਤੇ ਕੀ ਕੀਤਾ ਹੈ, ਗੁਰੂ ਨੇ ਸਾਡੇ ਵਾਸਤੇ ਕੀ ਕੀਤਾ ਹੈ। ਅਸੀਂ ਉਸ ਦਾ ਨਾਮ ਤਾਂ ਹੀ ਧਿਆਉਂਦੇ ਹਾਂ ਜਿਸ ਨੇ ਸਾਡੇ ਵਾਸਤੇ ਕੁਝ ਕੀਤਾ ਹੋਵੇ। ਅੱਜ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਇਸੇ ਕਰਕੇ ਅਸੀਂ ਉਚਾਰਨ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਅੱਜ ਮਾਣ ਸਤਿਕਾਰ ਦਾ ਜੀਵਨ ਜਿਉਣ ਦਾ ਢੰਗ ਸਿਖਾਇਆ ਹੈ, ਕਿ ਅੱਜ ਅਸੀਂ ਮਾਣ ਦੇ ਨਾਲ ਆਪਣੇ ਆਪ ਨੂੰ ਚਮਾਰ ਕਹਿੰਦੇ ਹਾਂ। ਤੇ ਸਤਿਗੁਰ ਜੀ ਉਸ ਵੇਲੇ ਫਰਮਾਉਂਦੇ ਹਨ, ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਅੱਜ ਤੋਂ ਛੇ ਸੌ ਸਾਲ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਨਾਮ ਦੇ ਨਾਲ ਚਮਾਰ ਆਖ ਦਿੱਤਾ ਸੀ। ਉਸ ਸਮੇਂ ਜਦੋਂ ਸਾਨੂੰ ਇਹ ਅਧਿਕਾਰ ਨਹੀਂ ਸੀ, ਲੋਕ ਆਪਣੇ ਆਪ ਨੂੰ ਛੁਪਾਉਂਦੇ ਸੀ ਕਿ ਮੈਨੂੰ ਕੋਈ ਚਮਾਰ ਨਾ ਆਖ ਦੇਵੇ, ਕੋਈ ਦਲਿਤ ਨਾ ਆਖ ਦੇਵੇ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਆਪਣੇ ਨਾਮ ਦੇ ਨਾਲ ਹੀ ਚਮਾਰ ਲਿਖ ਕੇ ਸਾਨੂੰ ਮਾਣ ਸਤਿਕਾਰ ਦਿਵਾਇਆ ਹੈ। ਔਰ ਇੱਕ ਨਹੀਂ ਅਨੇਕਾਂ ਵਾਰ ਰਾਜਿਆਂ ਦੇ ਕਚਹਿਰੀ ਦੇ ਵਿੱਚ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸਮਾਜ ਦੀ ਗੱਲ ਰੱਖੀ, ਜਿੱਥੇ ਪਾਣੀ ਉੱਤੇ ਪੱਥਰ ਤਾਰ ਕੇ ਦਿਖਾਏ, ਚੌਂ ਜੁਗਾਂ ਦੇ ਜੰਜੂ ਕੱਢ ਕੇ ਦਿਖਾਏ, ਉੱਥੇ ਹੀ ਗੁਰੂ ਪਿਆਰੀ ਸਾਧ ਸੰਗਤ ਮੀਰਾਬਾਈ ਨੂੰ ਉਸ ਦੇ ਪਰਿਵਾਰ ਵੱਲੋਂ ਜੋ ਅਤਿਆਚਾਰ ਕੀਤਾ ਜਾਂਦਾ ਸੀ, ਭਾਵ ਮਾਰਨ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜ਼ਹਿਰ ਦਾ ਪਿਆਲਾ ਅੰਮ੍ਰਿਤ ਦਾ ਪਿਆਲਾ ਬਣਾ ਦਿੱਤਾ। ਜਿਹੜੇ ਸੱਪ ਮਾਰਨ ਵਾਸਤੇ ਭੇਜੇ ਸੀ ਉਹ ਫੁੱਲਾਂ ਦੀ ਮਾਲਾ ਬਣਾ ਕੇ ਭੇਜ ਦਿੱਤੇ।
ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਪਹਿਲਾਂ ਪਰਮਾਤਮਾ ਬਾਰੇ ਜਾਣਨਾ ਜ਼ਰੂਰੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਕਹਾਂ ਭਇਓ ਜੇ ਮੁੰਡ ਮੁੰਡਾਓ ਬਹੁਤ ਤੀਰਥ ਬ੍ਰਤ ਕੀਨੈ, ਸੁਆਮੀ ਦਾਸ ਭਗਤ ਔਰ ਸੇਵਕ ਕਾਹੂ ਪਰਮ ਤਤ ਨਹੀਂ ਚੀਨੈ। ਕਹਿੰਦੇ ਭਾਵੇਂ ਜੀਵ ਸਿਰ ਨੂੰ ਮੁੰਡਵਾ ਲਵੇ। ਸਤਿਗੁਰੂ ਜੀ ਇੱਥੇ ਫੇਰ ਗੱਲ ਕਰਦੇ ਆ, ਕਿਉਂਕਿ ਉਸ ਵੇਲੇ ਜਿਹੜਾ ਪਖੰਡਵਾਦ ਸੀ ਉਹਦਾ ਵਿਰੋਧ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰ ਰਹੇ ਆ ਕਿ ਭਾਵੇਂ ਜੀਵ ਸਿਰ ਨੂੰ ਮੁੰਡਵਾ ਲਵੇ, ਸਾਰੇ ਤੀਰਥਾਂ ਤੇ ਇਸ਼ਨਾਨ ਕਰ ਲਵੇ ਅਤੇ ਵਰਤ ਰੱਖ ਲਵੇ, ਇਸ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਵੇਗੀ। ਸੁਆਮੀ ਤੇ ਦਾਸ ਦੀ ਭਗਤੀ, ਗੁਰੂ ਅਤੇ ਸ਼ਿਸ਼ ਭਗਤੀ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੋਵੇਗਾ ਜਦੋਂ ਤੱਕ ਇਹ ਜੀਵ ਪਰਮ ਤੱਤ ਪਰਮਾਤਮਾ ਨੂੰ ਨਹੀਂ ਜਾਣਦਾ। ਇੱਥੇ ਸਤਿਗੁਰੂ ਜੀ ਗਿਆਨ ਦੀ ਗੱਲ ਕਰ ਰਹੇ ਆ ਕਿ ਗਿਆਨ ਕੀ ਹੈ, ਪਰਮਾਤਮਾ ਦਾ ਨਾਮ ਸਿਮਰਨਾ ਕੀ ਹੈ। ਊੜਾ ਉਸਤਤ ਕੁਰ ਇੱਕ ਓੰਕਾਰਾ, ਤੀਨ ਲੋਕ ਜਿਨ ਕੀਆ ਪਸਾਰਾ। ਕਿ ਉਸਤਤ ਹੀ ਕਰਨੀ ਹੈ ਤੇ ਉਸ ਪਰਮਾਤਮਾ ਦੀ ਉਸਤਤ ਕਰੀਏ ਜਿਹਦਾ ਸਾਰੇ ਹੀ ਸੰਸਾਰ ਦੇ ਵਿੱਚ ਪਸਾਰਾ ਪਸਰਿਆ ਹੋਇਆ ਹੈ, ਸਾਰੇ ਪਾਸੇ ਹੀ ਉਹ ਪਰਮਾਤਮਾ ਦਾ ਵਾਸਾ ਹੈ। ਅੱਜ ਦਾ ਸਮਾਂ ਦੇਖ ਲਈਏ ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਹਾਡਾ ਕੋਈ ਸਾਥ ਦੇ ਦੇਵੇ ਤੇ ਆਪਾਂ ਝੱਟ ਇਹ ਗੱਲ ਆਖ ਦਿੰਦੇ ਕਿ ਮੈਂ ਤੇਰਾ ਦੇਣਾ ਸਾਰੀ ਉਮਰ ਨਹੀਂ ਦੇ ਸਕਦਾ। ਪਰ ਜਿਹੜਾ ਉਸ ਪਰਮਾਤਮਾ ਨੇ ਸਾਡਾ ਸਾਥ ਦਿੱਤਾ, ਸਾਡਾ ਗੁਰੂ ਨੇ ਸਾਥ ਦਿੱਤਾ, ਉਹਦਾ ਅਸੀਂ ਇੱਕ ਪਲ ਇੱਕ ਮਿੰਟ ਦੇ ਵਿੱਚ ਹੀ ਚੇਤਾ ਭੁਲਾ ਦਿੰਦੇ ਹਾਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਗੁਰੂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਕਹੇ ਰਵਿਦਾਸ ਤੇਰੀ ਭਗਤੀ ਦੂਰ ਹੈ, ਭਾਗ ਬੜੇ ਸੋ ਪਾਵੈ, ਤਜ ਅਭਿਮਾਨ ਮੇਟ ਆਪਾ, ਪਰ ਪੀਪਲ ਕਹੈ ਚੁਨ ਖਾਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਪਰਮਾਤਮਾ ਜੀ ਤੇਰੀ ਭਗਤੀ ਬਹੁਤ ਦੂਰ ਹੈ। ਇਹ ਜੀਵ ਆਖਦਾ ਕਿ ਮੈਂ ਤੇਰੀ ਭਗਤੀ ਕਰ ਲਵਾਂ, ਪਰ ਤੇਰੀ ਭਗਤੀ ਬਹੁਤ ਦੂਰ ਹੈ। ਜਿਸ ਜੀਵ ਦੇ ਵੱਡੇ ਭਾਗ ਹਨ ਉਹੀ ਜੀਵ ਆਪ ਜੀ ਦੀ ਭਗਤੀ ਕਰਦਾ ਹੈ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਭਾਵ ਇੱਕ ਤਾਂ ਦੁਨਿਆਵੀ ਸੌਣਾ ਜਿਹੜਾ ਆਪਾਂ ਰਾਤ ਨੂੰ ਸੌਣਾ ਕਹਿ ਦਿੰਦੇ ਹਾਂ, ਇੱਕ ਉਹ ਸੌਣਾ ਹੈ ਜਿਹੜਾ ਅਸੀਂ ਦੇਖ ਕੇ ਅਣਦੇਖਾ ਕਰ ਦਿੰਦੇ ਹਾਂ, ਜਿਹੜਾ ਸੱਚ ਨੂੰ ਅਸੀਂ ਸੱਚ ਨਹੀਂ ਸਮਝਦੇ। ਸਤਿਗੁਰੂ ਜੀ ਕਹਿੰਦੇ ਉਹੀ ਭਾਗ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਕਿਉਂ? ਕਿਉਂਕਿ ਅਸੀਂ ਸੁਣਨਾ ਹੀ ਨਹੀਂ ਚਾਹੁੰਦੇ, ਗੁਰੂ ਦੀ ਬਾਣੀ ਨੂੰ ਪੜ੍ਹਨਾ ਨਹੀਂ ਚਾਹੁੰਦੇ, ਗੁਰੂ ਦੀ ਬਾਣੀ ਨੂੰ ਸਮਝਣਾ ਹੀ ਨਹੀਂ ਚਾਹੁੰਦੇ। ਜਿੰਨਾ ਚਿਰ ਬਾਣੀ ਨੂੰ ਸਮਝਾਂਗੇ ਨਹੀਂ, ਬਾਣੀ ਨੂੰ ਪੜ੍ਹਾਂਗੇ ਨਹੀਂ, ਧਿਆਨ ਨਹੀਂ ਦੇਵਾਂਗੇ, ਤਾਂ ਗੁਰੂ ਦੀ ਭਗਤੀ ਬਹੁਤ ਦੂਰ ਹੈ। ਜਿਸ ਜੀਵ ਦੇ ਵੱਡੇ ਭਾਗ ਹਨ, ਉਹੀ ਜੀਵ ਆਪ ਜੀ ਦੀ ਭਗਤੀ ਕਰਦਾ ਹੈ। ਜਿਵੇਂ ਆਪਣੇ ਆਪ ਦੇ ਝੂਠੇ ਹੰਕਾਰ ਨੂੰ ਛੱਡ ਕੇ ਕੀੜੀ ਰੇਤ ਵਿੱਚੋਂ ਮਿਲੀ ਖੰਡ ਨੂੰ ਚੁਣ ਚੁਣ ਕੇ ਖਾ ਲੈਂਦੀ ਹੈ। ਹੁਣ ਆਪਾਂ ਹਾਥੀ ਨੂੰ ਕਹਿ ਦਈਏ ਵੀ ਭਾਵ ਕੀੜੀ ਜਿਹੜੀ ਖੰਡ ਆ, ਉਹ ਰੇਤਾ ਦੇ ਵਿੱਚ ਮਿਲੀ ਹੋਈ ਆ, ਹਾਥੀ ਨੂੰ ਕਹਿ ਦਈਏ ਵੀ ਭਾਈ ਤੂੰ ਚੁਣ ਕੇ ਵੱਖਰੀ ਕਰ ਦੇ, ਨਹੀਂ ਕਰ ਸਕਦਾ। ਪਰ ਜਿਹੜੀ ਕੀੜੀ ਹੈ, ਇੱਕ ਛੋਟਾ ਜਿਹਾ, ਦੇਖੋ ਹਾਥੀ ਤੋਂ ਲੱਖਾਂ ਹੀ ਉਹਦਾ ਗੁਣਾ ਤੋਂ ਛੋਟੀ ਹੈ। ਤੇ ਸਤਿਗੁਰ ਜੀ ਕਹਿੰਦੇ ਕੀੜੀ ਜਿਹੜੀ ਹੁੰਦੀ ਹੈ, ਉਹ ਖੰਡ ਨੂੰ ਚੁਣ ਚੁਣ ਕੇ ਵੱਖਰਾ ਕਰ ਲੈਂਦੀ ਹੈ। ਇਸੇ ਪ੍ਰਕਾਰ ਜਿਹੜਾ ਜੀਵ ਸੰਸਾਰ ਵਿੱਚ ਝੂਠੇ ਹੰਕਾਰ ਨੂੰ ਤਿਆਗ ਕੇ ਨਿਮਰਤਾ ਧਾਰਨ ਕਰਕੇ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹੀ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹੈ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਈ। ਕਿ ਜਿਹੜਾ ਉਹ ਪ੍ਰੇਮ, ਉਹ ਪਰਮਾਤਮਾ ਦਾ ਸੱਚਾ ਪ੍ਰੇਮ ਹੈ, ਗੁਰੂ ਪ੍ਰੇਮ ਦੀ ਪਾਲਕੀ ਦੇ ਵਿੱਚ ਬੈਠ ਕੇ ਆਉਂਦਾ ਹੈ ਤੇ ਜਿਹੜਾ ਉਹਦਾ ਮਿਲਣ ਦਾ ਆਨੰਦ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਕਿ ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠੇ ਹੋਏ, ਕਿ ਸਤਿਗੁਰ ਸਾਡੇ ਪ੍ਰੇਮ ਦੀ ਪਾਲਕੀ ਦੇ ਵਿੱਚ ਬੈਠ ਕੇ ਆਉਂਦੇ ਆ ਤੇ ਉਹਦਾ ਜਿਹੜਾ ਮਿਲਣ ਦਾ ਆਨੰਦ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਅੱਖਾਂ ਦੇ ਵਿੱਚੋਂ ਹੰਝੂ ਬਣ ਕੇ ਬਾਹਰ ਆ ਜਾਂਦਾ ਹੈ। ਰਵਿਦਾਸ ਪ੍ਰੇਮ ਨਹੀਂ ਛਿਪ ਸਕੇ ਲੱਖ ਛਪਾਏ ਕੋਈ। ਭਾਵੇਂ ਕੋਈ ਲੱਖ ਕੋਸ਼ਿਸ਼ਾਂ ਕਰ ਲਵੇ, ਪਰ ਉਹ ਪ੍ਰੇਮ ਛਿਪਦਾ ਨਹੀਂ ਹੈ। ਉਹ ਅੱਖਾਂ ਦੇ ਵਿੱਚੋਂ ਹੰਝੂ ਬਣ ਕੇ ਸਾਹਮਣੇ ਦਿਖਾਈ ਦੇਣ ਲੱਗ ਪੈਂਦਾ ਪ੍ਰੇਮ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਸ਼ਬਦ ਵਿੱਚ ਸਾਨੂੰ ਇਹ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਮਝਾਉਣਾ ਕਰਦੇ ਹਨ ਕਿ ਪ੍ਰਭੂ ਪਰਮਾਤਮਾ ਦੀ ਭਗਤੀ ਕੀ ਹੈ। ਭਗਤੀ ਇਹੀ ਹੈ ਕਿ ਗੁਰੂ ਨੂੰ ਜਾਣਨਾ, ਗੁਰੂ ਬਾਰੇ ਪਤਾ ਲਾਉਣਾ। ਇਹ ਨਹੀਂ ਕਿ ਦੇਵੀ ਦੇਵਤਿਆਂ ਦੀ ਆਪਾਂ ਕਹਿ ਲਈਏ ਪਾਠ ਪੂਜਾ ਕਰਨ ਲੱਗ ਪਈਏ। ਸਤਿਗੁਰੂ ਜੀ ਕਹਿੰਦੇ ਜਿਸ ਦੇਵੀ ਦੇਵਤੇ ਨੇ ਸਾਨੂੰ ਕੋਈ ਦਿੱਤਾ ਹੀ ਨਹੀਂ ਹੈ ਤੇ ਅਸੀਂ ਉਸ ਦਾ ਨਾਮ ਧਿਆਉਣਾ ਕਿਉਂ ਹੈ? ਸਿੱਧਾ ਹੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਧਿਆ ਲਈਏ ਤੇ ਸਾਡਾ ਜੀਵਨ ਸਫਲਾ ਹੋ ਜਾਵੇਗਾ। ਜੈ ਗੁਰਦੇਵ, ਧੰਨ ਗੁਰਦੇਵ ਜੀ।